ਮੈਂ ਆਇਆ ਫੇਰ ਜਿਹੜੀ ਨਹਿਰ ਜਿਹੜੀ ਆਪਾਂ ਜਦੋਂ ਛੇਹਰਟੇ ਦੇ ਰਾਹ ਵੱਲੋਂ ਆਉਂਦੇ ਆ, ਜਿਹੜੀ ਬਾਬੇ ਬੁੱਢੇ ਨੂੰ ਜਿਹੜੀ ਸੜਕ ਜਾਂਦੀ ਆ, ਉੱਥੇ ਜਿਹੜੀ ਪੁਲੀ ਆ, ਜਿਹੜੀ ਪੁਲ ਸੀ ਜਿਹੜਾ ਪਹਿਲਾਂ ਬਣਿਆ ਹੋਇਆ ਸੀ ਇੱਧਰਲੇ ਪਾਸੇ, ਤੇ ਉਹ ਇਹਨਾਂ ਨੇ ਢਾਹ ਦਿੱਤਾ ਸੀ। ਤੇ ਦੇਖੋ ਕਿੰਨਾ ਲੋਕ ਰਿਸਕ ਲੈ ਕੇ, ਆਜੋ ਅੱਗੇ ਮੈਂ ਤੁਹਾਨੂੰ ਦਿਖਾ ਦੇਣਾ, ਕਿੰਨਾ ਲੋਕ ਰਿਸਕ ਲੈ ਕੇ ਜਿਹੜਾ ਵਾ ਇਹ ਨਹਿਰ ਦੇ ਵਿੱਚੋਂ ਗੱਡੀਆਂ ਲੰਘਾ ਰਹੇ ਆ। ਜਿਸ ਤਰ੍ਹਾਂ ਪੁਲ ਆ ਬਣਿਆ ਵਾ, ਕੱਲ੍ਹ ਵੀ ਇੱਥੇ ਮੋਟਰਸਾਈਕਲ ਜਿਹੜਾ ਵਾ ਡਿੱਗ ਪਿਆ ਸੀ ਕਿਸੇ ਦਾ, ਪਰ ਉਹ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਉਹ ਵਿਚਾਰਾ ਬਚ ਗਿਆ। ਪਰ ਇਸ ਥਾਂ ਦੇ ਉੱਤੇ ਉਹਦਾ ਮੋਟਰਸਾਈਕਲ ਵਿਚਾਰਾ ਡਿੱਗ ਪਿਆ ਕੱਲ੍ਹ। ਆਹ ਦੇਖੋ ਪੁਲ ਇਹਨਾਂ ਕਿਸ ਤਰ੍ਹਾਂ ਤਿਆਰ ਕੀਤਾ ਟੈਂਪਰੇਰੀ। ਟੈਂਪਰੇਰੀ ਪੁਲ ਮੈਂ ਵਿਖਾ ਦਿੰਦਾ ਤੁਹਾਨੂੰ ਕਿ ਜਿਹਦੇ ਉੱਤੋਂ ਗੱਡੀਆਂ ਲੰਘਦੀਆਂ ਨੇ, ਜਿਹੜੇ ਵੱਡੇ ਮੋਟਰਸਾਈਕਲ ਜੋ ਵੀ ਗੱਡੀਆਂ ਲੰਘਦੀਆਂ, ਵਹੀਕਲ ਲੰਘਦੇ ਨੇ, ਪਰ ਕਿੰਨਾ ਜਿਹੜੀ ਜਾਨ ਉਹ ਜੋਖਿਮ ਵਿੱਚ ਪਾ ਕੇ ਵੇਖੋ ਲੋਕ ਲੰਘਦੇ ਨੇ, ਕਿਉਂਕਿ ਇੱਥੇ ਜਿਹੜੀ ਆ ਪੁਲ ਜਿਹੜਾ ਬਣਿਆ ਸੀ ਇਹਨਾਂ ਪਹਿਲਾਂ ਹੀ ਢਾਹ ਦਿੱਤਾ। ਤੇ ਉਧਰੋਂ ਆ ਨਹਿਰ ਦਾ ਪਾਣੀ ਆ ਦਿਖਾਇਓ ਜੇ ਜਿਹੜਾ ਚਾਲੂ ਹੋ ਗਿਆ। ਤੇ ਪਰ ਇਹਨਾਂ ਨੇ ਇੱਥੋਂ ਦੇ ਪਿੰਡਾਂ ਨੂੰ ਜਿਹੜੇ ਲੰਘਾਉਣ ਦੇ ਲਈ ਇੱਕ ਜਿਹੜਾ ਟੈਂਪਰੇਰੀ ਪੁਲ ਜਿਹੜਾ ਤਿਆਰ ਕੀਤਾ। ਦੇਖੋ ਕਿਸ ਤਰ੍ਹਾਂ ਲੋਕ ਇੱਥੇ ਆ ਰਹੇ ਨੇ। ਪਰ ਮੈਂ ਡੀਸੀ ਸਾਹਿਬ ਨੂੰ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਜਦੋਂ ਇਹ ਪੁਲ ਢਾਇਆ ਗਿਆ ਵਾ, ਉਦੋਂ ਜਦੋਂ ਪੁਲ ਢਾਇਆ ਜਾਣਾ ਚਾਹੀਦਾ ਸੀ, ਜਦੋਂ ਪੁਲ ਬਣਾਉਣਾ ਚਾਹੀਦਾ ਸੀ, ਉਦੋਂ ਬਣਾਇਆ ਨਹੀਂ ਗਿਆ। ਜਦੋਂ ਪਾਣੀ ਆ ਗਿਆ, ਇਹਨਾਂ ਨੇ ਉਹ ਵੀ ਪੁਲ ਢਾਹ ਦਿੱਤਾ। ਪਰ ਲੋਕ ਕਿਸ ਤਰ੍ਹਾਂ ਇੱਥੋਂ ਲੰਘਦੇ ਨੇ ਵੇਖੋ, ਕਿਸੇ ਦਾ ਜਾਨੀ ਨੁਕਸਾਨ ਹੋ ਜੇ, ਕਿਸੇ ਦਾ ਕੋਈ ਨੁਕਸਾਨ ਹੋ ਜੇ, ਤੇ ਕੌਣ ਜ਼ਿੰਮੇਵਾਰ ਆ? ਪ੍ਰਸ਼ਾਸਨ ਜ਼ਿੰਮੇਵਾਰ ਆ? ਮੈਂ ਡੀਸੀ ਸਾਹਿਬ ਨੂੰ ਆਪਣੇ ਨੂੰ ਬੇਨਤੀ ਕਰਦਾ, ਰਾਹੁਲ ਜੀ ਨੂੰ, ਕਿ ਇੱਥੇ ਜਿਹੜੀ ਆ ਇਹਨਾਂ ਦਾ ਪੁਲ ਜਿਹੜਾ ਬਣਾ ਕੇ ਦਿੱਤਾ ਜਾਵੇ ਤਾਂ ਕਿ ਲੋਕ ਇੱਥੋਂ ਲੰਘ ਸਕਣ। ਬੜੀ ਇੱਥੇ ਜਿਹੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਜਦੋਂ ਕੋਈ ਗੱਡੀਆਂ ਲੰਘਦੀਆਂ ਨੇ। ਕੱਲ੍ਹ ਨੂੰ ਕੋਈ ਨੁਕਸਾਨ ਹੋ ਜੇ, ਕਿਸੇ ਦੀ ਗੱਡੀ ਡਿੱਗ ਪਏ ਦੇ ਵਿੱਚ, ਤੇ ਕੌਣ ਜ਼ਿੰਮੇਵਾਰ ਹੋਊਗਾ? ਇਹ ਹਾਦਸਾ ਹੋਣ ਤੋਂ ਪਹਿਲਾਂ ਹੀ ਆਪਾਂ ਜੇ ਪੁਲ ਬਣਾ ਦਈਏ ਤੇ ਇਹ ਹਾਦਸਾ ਹੋਣੋਂ ਬਚਿਆ ਜਾ ਸਕਦਾ ਵਾ। ਬਹੁਤ ਇਹ ਇੱਧਰ ਲੋਕ ਜਿਹੜੇ ਆ ਉਹ ਮੱਥਾ ਟੇਕਣ ਲਈ, ਇੱਕ ਇਤਿਹਾਸਿਕ ਜਗ੍ਹਾ ਵਾ, ਜਿਹੜੇ ਲੋਕ ਗੁਰਦੁਆਰੇ ਨੂੰ ਜਾਂਦੇ ਆ, ਇੱਕ ਮੱਥਾ ਟੇਕਣ ਲਈ ਜਾਂਦੇ ਆ, ਤੇ ਉਹਨਾਂ ਨੂੰ ਹੀ ਇਹ ਰਾਹ ਦਾ ਸਾਹਮਣਾ ਕਰਨਾ ਪੈ ਰਿਹਾ। ਐਡਾ ਇਤਿਹਾਸਿਕ ਜਗ੍ਹਾ ਬਾਬਾ ਬੁੱਢਾ ਜੀ ਗੁਰਦੁਆਰਾ ਸਾਹਿਬ। ਪਰ ਮੈਂ ਸਮਾਜ ਸੇਵੀ ਅਨੂ ਸ਼ਰਮਾ, ਮੈਂ ਅਪੀਲ ਕਰਦਾ ਵਾਂ ਡੀਸੀ ਸਾਹਿਬ ਨੂੰ ਵੀ ਕਿ ਇਹ ਪੁਲ ਦੀ ਜਿਹੜੀ ਆ ਇਹਦੀ ਸ਼ੁਰੂਆਤ ਕੀਤੀ ਜਾਵੇ ਤਾਂ ਕਿ ਲੋਕ ਇੱਥੋਂ ਇੱਕ ਲੰਘ ਸਕਣ, ਇੱਕ ਨਿਜਾਤ ਪਾਈ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।